ਵੱਡੀ ਕੱਲੀ ਕਰੀ ਪੱਠ ਵੀ ਮਾਰ।
ਮਜ਼ੇ ਹੀ ਮਜ਼ੇ।
ਆ ਮੇਮਣੇ ਵੀਰੇ ਪਲੀ ਹੋਈ ਇਹਦੀ ਕੱਲੀ ਕਰੀ ਇਹਦੀ ਆ
ਚਾਚੇ ਦੇ ਤਾਂ ਲਾ ਦੇ ਮੈਂ ਕਹਾ
ਉਹ ਕਾਪੀ ਬੱਕੀ ਕੱਚੀ ਹੁਣ
ਕਰਦੇ ਕਰਦੇ
ਕਰਦੇ ਯਾਰ।
ਬਾ ਲਾਸਟ ਹੀ ਕਰਦੇ ਪੱਟ ਕੇ ਜੀ।
ਲੈ ਬਈ ਜਿਹੜਾ ਹੁਣ ਦੇਣੀ ਉਹ ਦੇ ਦੀ।
ਲਾ ਲਾਲਾ ਮੈਂ ਕਿਹਾ
ਆ ਪੱਠ ਦੇਖ ਲੈ ਵੀਰੇ ਚੱਲ ਚੱਲ ਦੂਗਾ ਇਹ ਪੱਠ ਦੇਖ ਲੈ। ਹੂੰ। ਇਹ ਗੱਬਣ ਵੀ ਹੋਈ ਆ ਦੁੱਧ ਵੀ ਦਿੰਦੀ ਆ ਬਈ।
ਦੱਸੋ ਤੁਸੀਂ ਆਪ ਫਿੱਟ ਕਰੋ ਯਾਰ
ਦੁੱਧ ਵੀ ਦੇਈ ਜਾਂਦੀ ਆ ਗੱਬਣ ਵੀ ਆ ਦੁੱਧ ਵਾਸਤੇ ਦਾ ਫੇਰ ਫੇਰ ਹੈਗਾ ਫਿਰ ਰੋਕਿਆ ਨਹੀਂ ਆ ਗੱਬਣ ਵੀ ਹੋਈ ਆ ਦੋ ਮਹੀਨਿਆਂ ਦੀ। ਦੋ ਮਹੀਨਿਆਂ ਤੋਂ ਬਾਅਦ ਗੱਬਣ ਹੋਈ ਆ ਅੱਠ ਦੰਦ ਜੀ।
ਜੇ ਹੁਣ ਫੱਟਾ ਫੇਰ ਹੋਰ ਦਿਖਾ ਦੂ ਵੀ
ਮਾਰਦਾ ਧਰ ਧੁਰਾ ਮਾਰ ਲਾ ਬਈ ਯਾਰ ਇਹ ਕਿਹੜੀ ਉੱਤਰਦਾ ਹੁਣ
ਤੇ ਬਾਕੀ ਵਾਲਾ ਜਾਨਵਰ ਰੱਖਣਾ ਪੈਂਦਾ ਝੋਲਾ ਨਹੀਂ ਕੱਢਦਾ ਫਿਰ
ਫਿਰ ਯਾਰ ਐ ਬਈ ਥਾਂ ਥਾਂ ਅਗਲਾ ਪਾਸ ਕਰ ਲੈਂਦਾ ਹੁਣ ਦੁੱਧ ਲੈਣਾ ਦੇ ਨਾਲ ਦੇ ਪਾਏਗਾ ਬੋੜ
ਕੀ ਹਿਸਾਬ ਦਾ ਬਈ
ਜਾਂ ਉਹ ਨਾ ਭਜਾ ਦੀ ਬੰਦੇ ਨੂੰ।
ਇਹਦਾ ਵੀਰੇ 16000 ਰੁਪਏ ਮੰਗਿਆ ਬਸ ਧਿਆਨ ਨਾਲ ਆਪਾਂ ਨੇ ਮੁੱਲ ਹੀ ਨਹੀਂ
ਲੈ ਕਰ ਫਿਰ ਨੋਟ ਕੱਢ 500 ਦਾ ਤੇ ਥੱਲੇ ਛੱਡਦਾ ਨੋਟ ਕੱਢ ਕੇ।
ਹੂੰ
ਐ ਬਾਈ ਹੁਣ ਹੈ ਕੱਲੀ ਹੋਈ ਆ ਵੀਰੇ ਬੱਚਾ ਨਹੀਂ ਹੈਗਾ
ਇਹਦੇ ਮਗਰ ਕੱਲੀ ਵੀ ਹੈ ਸਿੰਗਲ ਵੀ
ਐ ਬਣੇ ਸੋਲਾਂ ਨੂੰ
ਮਗਰ ਬੱਚੇ ਵਾਲੀਆਂ ਨੇ ਬੱਚੇ ਵਾਲੀ ਦਿਖਾ
ਬੱਚੇ ਵਾਲੀ ਵੀ ਦਿਖਾ ਦੇ ਵੀਰੇ।
ਬੱਚੇ ਵਾਲੀਆਂ ਦੇਖ ਲੈ ਵੀਰੇ। ਆਹ ਦੇਖ ਲੈ ਬੱਚੀ ਵਾਲੀ ਇਹਦੇ ਮਾਰਾ ਪੱਠ ਆਈ ਬੈਠੀ ਹੈਗੀ
ਪੂਰਿਆ ਟੰਗ ਦੇ ਯਾਰ ਇਹਨੂੰ ਬੱਦਰੀ ਨਾ ਟੰਗ ਦੇ।
ਇਹਦੀ ਉਹ ਪੱਠ ਆ ਵੀਰੇ ਵੱਡੀ ਕੱਲੀ ਕਰੀ ਪੱਠ ਵੀ ਮਾਰ।
ਮਜ਼ੇ ਹੀ ਮਜ਼ੇ।
ਆਹ ਮੇਮਣੇ ਵੀਰੇ ਪਲੀ ਹੋਈ ਇਹਦੀ ਕੱਲੀ ਕਰੀ
ਚਾਚੇ ਦੇ ਤਾਂ ਲਾ ਦੇ ਮੈਂ ਕਹਾ
ਕਾਹਨੂੰ ਲਵਾਵੇ
ਇਹਦੀ ਆ ਪੱਠ ਪਲੀ ਹੋਈ ਮੇਮਣੀ ਪਰਦੀ ਆਹ ਮੇਮਣੀ।
ਉਹ ਉਹਦੇ ਮਗਰ ਜੇ ਹੋ ਕੇ ਸੌਦਾ ਕਰੋ।
ਕੋਈ ਨਹੀਂ ਕਰਦੇ ਆ ਜੀ
ਉਹ ਪਰ ਇਹਨੂੰ ਫਟਦਾ ਕਰਦੇ ਬੱਕਰੀ।
ਧੁੱਪੇ ਹੋ ਆਂਦਾ ਲੈ ਆਂਦਾ ਧੁੱਪੇ ਹੋ।
ਉਹਦੇ ਹੀ ਦਿਖਾਵਾਂਗੇ ਜੇ ਫਿੱਟ ਕੀਤੀ ਫਿਰ
ਵੇਖ ਲੈ ਦੰਦ ਦੰਦ ਤਸੱਲੀ ਕਰ ਲਾ।
ਉਹੀ ਦਿਖਾ
ਉਹ ਯਾਰ ਐ ਭਰਾਵਾ ਸੁਥਰੀ ਆ ਥੋੜੀ ਹਾਂ ਸੁਥਰੀ ਹੈਗੀ ਸੋਹਣੀ ਆ ਪੱਠ
ਉਹੀ ਦੇ ਯਾਰ ਰਾਮੂ ਯਾਰ ਇਹਨੂੰ ਉਹੀ ਫਟਾ ਯਾਰ
ਬੱਕਰੀ ਲੈਣੀ ਆ
ਲੈ ਫਿਰ ਇੱਕ
ਲੈ
ਲਓ ਜੀ।
ਅੱਧੀ ਤਾਂ
ਆ ਪੱਠ
ਆਪਦੇ ਫਿਰ ਵਿੱਚ ਹੀ ਲੈ ਜਾ ਇੱਕ ਰਾਮੂ ਤੋਂ।
ਲਾ ਮਾਤਾ
ਬੱਕਰੀ ਦਾ ਫੜ ਲੈ ਰਾਮੂ ਬੱਕਰੀ ਫੜ ਰਾਮੂ ਵਿੱਚ ਆਇਆ ਕਰ ਹੁਣ ਫੜੋ ਆਏ ਸਮਾਰ
ਬੋੜ ਬੋੜ ਬੱਕਰੀ ਫੜ ਤੂੰ ਯਾਰ।
ਲੈ
ਬੱਕਰੀ ਫੜ ਕੇ
ਕੇ ਆ ਡਾਕਟਰ ਦੀ ਮਾੜੀ ਜਿਹੀ ਫੋਟੋ ਲੈ ਲਾਂਗੇ ਵਿੱਚ।
ਵੀਰੇ ਫੜ ਲਓ ਤੁਸੀਂ ਫੜ ਲਓ ਬੱਕਰੀ ਮੇਰੀ ਫੋਟੋ
ਲੈ ਮੈਂ ਦੱਸੇ ਬਈ ਪਹਿਲਾਂ ਮੂੰਹ ਲਾ ਦੇ ਮਾੜਾ ਜਿਹਾ ਮੁੱਲ ਯਾਰ। ਤੇ ਮੈਂ ਕਹਾ ਆਪੇ ਮੈਂ ਮੈਂ ਰਹਿ ਮੈਂ ਮੈਂ ਕਰਾ ਕੀ ਕਰਾਇਆ।
ਪਹਿਲਾਂ ਇਹਨਾਂ ਰਾਇ ਕਰ ਲਿਆ ਕਰ ਤੂੰ ਵੀ ਕੀ ਲਾਉਂਦੇ ਨੇ ਹੈ ਕਿ ਨਹੀਂ ਬਾਈ ਨਹੀਂ ਅਗਲਾ ਨਾਲ ਰਾਇ ਕਰ ਲੈਣਾ ਪਹਿਲਾਂ
ਤੂੰ ਰਹਿ ਕਰ ਲੈ ਚਾਚਾ
ਉਰੇ ਆ
ਪੁੱਛ ਲੈ ਚਾਚਾ।
ਤੂੰ ਰਹਿ ਕਰ ਲੈ ਬਾ
ਆ ਮੈਂ ਬੰਦ ਕਰੋ ਬਈ ਹਰੇ।
ਬੰਦ।
ਲੈ ਜੀ। ਇਹ ਭਾਈ ਜਿਵੇਂ ਹੋ ਗਾਂ ਤੋਂ ਹੁਕਮ ਆਉਣੇ ਕਿ ਮੇਰਾ ਗੁੱਸਾ ਨਾ ਕਰੀ ਮੇਰੇ
ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਅਗਲੇ ਦੇ ਨਾ ਗੁੱਸਾ ਪਕਾ
ਬੋਰਡ।
ਤੂੰ ਮੇਰੇ ਮਗਰ ਨਾ ਪੈ ਜੀ ਇਹਦਾ ਕਹਿੰਦਾ ਵੀ ਇਹਦਾ ਮੈਨੂੰ ਘੱਟ ਹੀ ਕਹਿੰਦਾ ਸੀਗਾ।
ਨਾ ਜੀ ਬੋਲੋ ਕੋਈ ਗੱਲ ਹਾਂ ਜੀ
ਜਮੀ ਸ਼ਰਮ ਆਉਂਦੀ ਫਿਰ
ਹਾਂ ਜੀ
ਬੋਰਡ ਨੂੰ ਫੜਾ ਦੇ ਯਾਰ ਤੂੰ ਪਰਾਂ ਕਰ
ਜਾਂ ਗਿਆਰਾਂ ਹਜ਼ਾਰ ਦੀ ਬੱਕਰੀ ਦੇ ਯਾਰ।
ਉਹ ਚਾਚਾ ਮੈਂ ਤਾਂ ਇਹੋ ਜਿਹਾ ਮੁੱਲ ਹੀ ਨਹੀਂ ਕਰਿਆ ਬੋਣੀ ਵਾਲਾ
ਕੰਨ ਛੱਡ ਥੱਲੇ ਕੰਨ ਛੱਡ ਬੋਰਡ
ਨਹੀਂ ਮੈਂ ਨਹੀਂ ਯਾਰ ਜਿਵੇਂ ਉਹਦਾ ਕਹਿੰਦਾ ਵੀ ਤੂੰ ਦਸ ਲਾ ਯਾਰ।
ਕਰਿਆ ਮੈਂ ਤਾਂ ਗੱਲ ਨਾ ਇਹਦਾ ਅੱਠ ਲੱਖ ਬਾਈ ਯਾਰ ਆਪਦੇ ਵੇ ਭੁੱਗ ਦਾ ਲਾਣਾ ਚਾਹੀਦਾ ਹੈ ਕਿ ਨਹੀਂ ਬਾਈ
ਉਹ ਫਿਰ ਇਕੱਠ ਜਿਹਾ ਕਰ ਲਓ ਇਕੱਠ ਜਿਹਾ ਕਰ
ਨਹੀਂ ਐ ਨਹੀਂ ਗੱਲ ਉਹ ਕਹਿੰਦਾ ਤੂੰ
ਹਾਂ
ਮੰਗਣ ਵਾਲਾ ਤਾਂ ਕਹਿੰਦਾ ਮੈਨੂੰ ਪੂਰੇ ਮਿਲ ਜਾਣਾ।
ਹਾਂ। ਫਿਰ ਤੂੰ ਐਂ ਲੈਣ ਦੀ ਤਾਂ ਫਿਰ
ਠੀਕ ਆ ਨਾ ਜੇ 11000 ਤੇ 11000 ਦੀ ਲੈ ਜਾ ਤੂੰ ਹੈ ਕਿ ਨਹੀਂ ਬਈ?
ਉਹ ਨਹੀਂ
ਰੱਬ ਲਾ ਦੀ ਗੱਲ ਕਰ ਮੈਂ ਤਾਂ ਉਹ ਮੁੱਲ ਨਹੀਂ ਕਰਿਆ 18 ਨਹੀਂ ਕਰਿਆ 20 ਨਹੀਂ ਕਰਿਆ।
ਤੂੰ ਦੇਣੀ ਕਿੰਨੇ ਦੀ ਯਾਰ ਚਲੋ
16000 ਦਾ ਮੁੱਲ ਮੰਗਿਆ। 500 ਘੱਟ ਲੈ ਜਾ 15.5 ਲੈ ਜਾ।
ਥੱਲੇ ਆ ਆ ਫੜ ਸਾਢੇ ਗਿਆਰਾਂ ਦੀ ਬੱਕਰੀ
ਬੜਾ ਯਾਰ ਇਹ ਬੜਾ ਦਿਖਾਉਂਦਾ ਯਾਰ ਬੱਕਰੀਆਂ ਬੜੀਆਂ ਦਿਖਾਉਂਦਾ
ਉਹ ਯਾਰ ਚਾਚਾ ਕਾਹਨੂੰ ਫੋਲ ਕਰੀਆਂ ਕਰੀ ਜਾਂਦਾ ਬੱਟ
ਹੋਰ ਫਿਰ।
15000 ਦੀ ਬੱਟ ਦਊਂਗਾ ਜੀ ਤੈਨੂੰ ਦੇਣੀ ਠੀਕ ਆ ਨਾ ਐਵੇਂ ਕੀ ਫਾਇਦਾ ਪੱਟ ਤਾਂ ਦੇਖ ਲੈ ਕਿਹੋ ਜਿਹੀ ਹੈਗੀ
ਮੈਂ ਹੀ ਕਰੂੰਗਾ ਹੋਰ ਫਿਰ ਕਰਨੇ ਪੈਣੇ ਨੇ ਹੈ ਇੱਕ ਨਹੀਂ ਖੜ ਜਾ ਰੋਕਦਾ ਸੀ ਰੋਕਦਾ ਸੀ ਮਾੜਾ
ਇੱਕ ਮੌਲੀ ਲਾ ਦੇ ਯਾਰ ਉਹ ਨਹੀਂ ਇੱਕ ਨਹੀਂ ਲਾਂਦਾ ਹੁੰਦਾ
ਖੜ ਜਾ ਇੱਕ ਮਿੰਟ।
ਜਾ ਤੈਨੂੰ ਬੱਕਰੀ ਲੈ ਦਿੰਦਾ ਤੂੰ ਡਰਦਾ ਕਿਉਂ ਆ ਯਾਰ?
ਪਤਾ ਹੀ ਆ
ਤੈਨੂੰ ਬੱਕਰੀ ਇਹੀ ਲੈ ਕੇ ਦੂੰਗਾ। ਡਰ ਨਾ ਲੈ ਫੜ। ਬਾਰਾਂ ਦੀ ਬੱਕਰੀ ਪਾ ਦੇ।
ਨਹੀਂ ਚਾਚਾ।
ਆ ਕਾਲੀ ਦੇਣੀ ਦਾ ਕੀ ਮਾਮਲਾ
ਬੱਕਰੀ ਮੰਗ ਰਹੀ ਇਹ।
ਕਦੀ ਨਹੀਂ ਹੈ ਕੋਈ। ਇੱਧਰ ਜਾਂਦੀ ਆ ਓਏ ਕਦੀ ਨਹੀਂ ਹੈ ਕੋਈ।
ਆਓ ਪੱਠ ਦੇਖ ਲਈ ਪਰਲੀ
ਆ ਇਹਦਾ ਤਾਂ ਕਰ ਲਾ।
ਨਾ ਫੜ।
ਬੋਲ।
ਉਹ ਕਰਦੇ ਬੱਕਰੀ ਕੱਚੀ ਹੁਣ।
ਕਰਦੇ ਕਰਦੇ
ਕਰਦੇ ਯਾਰ।
ਬਾ ਲਾਸਟ ਹੀ ਕਰਦੇ ਪੱਟ ਕੇ ਜੀ
ਲੈ ਬਈ ਜਿਹੜਾ ਹੁਣ ਦੇਣੀ ਉਹ ਦੇ ਦੀ। ਨਹੀਂ ਭਈ ਤੇਰੀ ਮਰਜ਼ੀ ਆ ਆ ਫੜ।
ਚਾਚਾ ਰੱਬ ਦਾ ਦੀ ਗੱਲ ਕਰੀ ਮੈਂ ਵੀ ਵੀਰੇ ਤੁਹਾਡੀ ਵੀ ਬੋਣੀ ਕਰਨੀ ਆ ਠੀਕ ਆ ਨਾ
ਮੈਂ ਜਮਾ ਦੇਖ ਨਾ ਤਾਂ ਮੈਂ ਉਹਨਾਂ ਮਾਰਾਂ ਨਾ ਤੈਨੂੰ ਮਾਰਾਂ ਆ ਫੜ ਯਾਰ।
ਠੀਕ ਆ
ਜਾਂ ਤੇਰਾਂ ਹਜ਼ਾਰ ਦੀ ਹੋ ਗਈ ਯਾਰ।
ਹੁਣ ਨਾ ਬੋਲੀ।
ਜੇ ਰੱਖਣੀ ਆ ਦੇ ਦੇ ਯਾਰ।
ਲੈ ਜਾ ਬਈ
ਨਾ ਬੋਲ ਹੁਣ ਬੋਣੀ ਕਰ ਲਾ
ਚੱਕ ਓਏ ਤੇਰਾ ਯਾਰ।
ਲਿਆਓ ਪੈਸੇ ਫੜਾ
ਬੋਣੀ ਕਰੀ ਆ ਤੇਰੀ ਇਹ।
ਹਾਂ ਠੀਕ ਆ ਗੱਲ ਯਾਰ।
ਉਹ ਸਾਫ ਬੱਕਰੀ ਆ, ਸਸਤੀ ਐ ਇੰਨੇ ਚ ਆਉਂਦਾ ਕੀ ਆ
ਦੁੱਧ ਦਿੰਦੀ ਆ?
ਹਾਂਜੀ ਹਾਂ।
ਬਾਈ 12000 ਰੁਪਏ ਲੱਗਦਾ ਸਾਡੇ ਕੋਲ 1000 ਰੁਪਏ ਦਿੰਦੇ ਆ।
ਕੁਛ ਵੀ ਨਹੀਂ ਆਉਂਦਾ ਇੰਨੇ ਚ
ਬਾਕੀ
ਕੋਈ ਗੱਲ ਨਹੀਂ
ਕੋਈ ਚੱਕਰ ਨਹੀਂ ਆਇਆ ਤਾਂ
ਦਾ ਗੂਗਲ ਪੇ ਕਰ ਦਿਓ
ਕੋਈ ਗੱਲ ਨਹੀਂ 12 ਦੇ ਦੇ ਵੀਰੇ ਨੇ ਜਦੋਂ ਲੈ ਕੇ ਜਾਵਾਂਗੇ ਹਜ਼ਾਰ ਦੇ ਦੇ ਕੋਈ ਚੱਕਰ ਨਹੀਂ।
ਪੈਸੇ ਨਹੀਂ ਬੱਕਰੀ ਖੜੀ ਰਹਿਣ ਦੇ ਕੋਈ ਨਹੀਂ
ਕੋਈ ਗੱਲ
ਹਾਂ ਨਾ ਪੈਸੇ ਦੇ ਦੋ।
ਉਹ ਆਇਆ ਕੋਈ ਚੱਕਰ ਜਿੰਨੇ ਹੈਗੇ ਉਹਨੇ ਦੇ
ਉਹਨੂੰ ਸੌਦਾ ਕਰਾ ਜਾ ਕੇ ਉਧਰ
ਅੱਠ ਵੀ ਦੇ ਕਿੱਡੀ ਹੈਗੀ। ਉਹਦੇ ਲਿਆ ਆਰਾਮ ਨਾਲ ਫੜ ਕੇ ਤਾਂ ਲਿਆ ਹੁਣ ਸੌਦਾ ਕਰੀਏ।
ਆਕਿਆ ਖੜੇ ਆ।
ਚੱਕ ਦੇ ਚੱਕ ਦੇ ਗ੍ਰੇਡ ਚੱਕ ਦੇ।
ਰਾਮੂ ਚੱਕ
ਬਾਈ ਗੱਬਣ ਹੈ ਬੱਕਰੀ
ਗੱਬਣ ਕਿੰਨੇ ਚਿਰ ਦੀ ਰਾਮੂ? ਯਾਰ ਗੱਬਣ ਬਈ ਹੈਗੀ ਹੈਗੀ 2 ਮਹੀਨੇ ਦੀ ਹੈਗੀ ਹੈਗੀ।
ਬਾ ਫੰਡਰੀ ਆ ਫਿਰ ਤਾਂ
ਉਹ ਮੈਂ ਕਰਾਉਂਗਾ।
ਜਿਵੇਂ ਆਪਾਂ ਨੂੰ ਅਗਲੇ ਨੇ ਯਾਰ ਦੱਸਿਆ ਉਹਨੂੰ ਤੁਹਾਨੂੰ ਦੱਸ ਬੰਦ।
ਫੰਡਰੀ।